पठानकोट के थाना डिवीजन नंबर एक की पुलिस ने पांच ग्राम हीरोइन समेत एक महिला को किया गिरफ्तार। नमस्कार, दर्शकों का स्वागत है। आज जिला पठानकोट के डिवीजन नंबर एक की पुलिस को उस समय एक बड़ी सफलता हासिल हुई, जब एक औरत को पांच ग्राम हीरोइन सहित काबू किया गया, जिसे लेकर जानकारी देते हुए डी एस पी समीर मान ने बताया कि एस एस पी पठानकोट के दिशा निर्देश अनुसार अलग अलग जगह पर चेकिंग अभियान चलाया गया है। इसके चलते कोई भी नशा बेचता मिलता है, उस पर सख्त से सख्त कार्रवाई की जा रही है। उन्होंने कहा कि नशा बेचने वालों को बख्शा नहीं जाएगा।
ਸਰ, ਇੱਕ ਹੀਰੋਇਨ ਫੜੀ ਸੀਗੀ, ਉਹਦੇ ਬਾਰੇ ਕੀ ਅਪਡੇਟ ਆ?
ਜੀ, ਇਸ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨਸ ਤੇ ਆਪਾਂ ਪਠਾਨਕੋਟ 'ਚ ਆਪਰੇਸ਼ਨ ਚਲਾਏ ਸੀ ਕਿ ਜਿਹਦੇ ਵਿੱਚ ਆਪਾਂ ਜਿਹੜੇ ਵੀ ਬੰਦੇ ਨਸ਼ਾ ਵੇਚ ਰਹੇ ਆ ਤੇ ਜਾਂ ਸ਼ਰਾਬ ਵੇਚ ਰਹੇ ਆ, ਉਹਨਾਂ ਨੂੰ ਆਪਾਂ ਅ, ਫੜ ਰਹੇ ਸੀ। ਇਸੇ ਦੌਰਾਨ ਆਪਾਂ ਅ, ਜਿਹੜਾ ਇੱਕ ਦੋਸ਼ੀ ਨੂੰ ਇਹਦੇ 'ਚ ਫੜਿਆ ਜੀ, ਜਿਹਦਾ ਨਾਮ ਹੈ ਪ੍ਰਿਆ ਪਤਨੀ ਰੋਹਿਤ ਉਰਫ ਬਿੱਲਾ, ਵਾਸੀ ਸਰਾਈ ਮਹੱਲਾ ਪਠਾਨਕੋਟ। ਤੇ ਡਿਵੀਜ਼ਨ ਨੰਬਰ ਇੱਕ 'ਚ ਆਪਾਂ ਅ, ਇਹ ਜਿਹੜੀ ਲੇਡੀ ਹੈ, ਇਹਨੂੰ ਹੈਰੋਇਨ ਵੇਚਦੇ ਫੜਿਆ ਸੀ। ਇਹਦੇ ਕੋਲੋਂ ਪੰਜ ਗ੍ਰਾਮ ਜਿਹੜੀ ਆ ਉਹ ਹੈਰੋਇਨ ਰਿਕਵਰ ਹੋਈ ਸੀ ਤੇ ਇਹਦੇ ਬਾਅਦ ਆਪਾਂ ਮੁਕੱਦਮਾ ਨੰਬਰ ਅਠਾਈ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਅਧੀਨ ਆਪਾਂ ਡਿਵੀਜ਼ਨ ਨੰਬਰ ਇੱਕ ਪੁਲਿਸ ਸਟੇਸ਼ਨ ਤੇ ਦਰਜ ਕੀਤਾ। ਉਹਦੇ ਬਾਅਦ ਇਹਦਾ ਇੱਕ ਦਿਨ ਦਾ ਰਿਮਾਂਡ ਲਿਆ ਤੇ ਪੁੱਛਗਿੱਛ ਇਹ ਤੋਂ ਚੱਲ ਰਹੀ ਹੈ।